2024 ਦੇ ਇਲੈਕਸ਼ਨਾਂ ਨੂੰ ਲੈ ਕੇ ਹਰ ਪਾਰਟੀ ਪੱਬਾਂ ਭਾਰ ਹੈ, ਹਰ ਕੋਈ ਕੋਈ ਨਾ ਕੋਈ ਜੋੜ ਤੋੜ ਕਰ ਰਿਹਾ ਹੈ, ਕਿਸੇ ਨਾ ਕਿਸੇ ਪਾਰਟੀ ਦਾ ਕਿਸੇ ਨਾਲ ਗੱਠਜੋੜ ਹੋ ਰਿਹਾ ਹੈ, ਕਿਤੇ ਨਾ ਕਿਤੇ ਕਿਸੇ ਪਾਰਟੀ ਦੀ ਕਿਸੇ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਢੀਂਡਸਿਆਂ ਨੇ ਘਰ ਵਾਪਸੀ ਕੀਤੀ ਹੈ। ਬੀਬੀ ਜਗੀਰ ਕੌਰ ਉਹ ਵੀ ਬਹੁਤ ਜਲਦੀ ਘਰ ਵਾਪਸੀ ਕਰਨ ਜਾ ਰਹੇ ਹਨ। ਬੀਜੇਪੀ ਦੇ ਨਾਲ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਹਨ। ਉੱਥੇ ਹੀ ਆਜ਼ਾਦ ਉਮੀਦਵਾਰ ਹਨ ਜੋ ਕਿ ਸਮਾਜ ਸੇਵਾ ਕਰਦੇ ਹਨ, ਉਹ ਵੀ ਚੋਣ ਮੈਦਾਨ ਦੇ ਵਿੱਚ ਹਨ। ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਕਿ ਸਾਬਕਾ ਡੀਐਸਪੀ ਬਲਵਿੰਦਰ ਸੇਖੋਂ ਜੀ ਦੀ, ਜਿਨ੍ਹਾਂ ਨੇ ਕਿ ਵੱਡੇ ਵੱਡੇ ਸੰਘਰਸ਼ ਕੀਤੇ, ਵੱਡੇ ਵੱਡੇ ਮੰਤਰੀਆਂ ਨਾਲ, ਵੱਡੇ ਵੱਡੇ ਅਫਸਰਾਂ ਨਾਲ ਸੰਘਰਸ਼ ਕੀਤਾ, ਆਪਣੇ ਤੇ ਕਾਰਵਾਈਆਂ ਵੀ ਕਰਵਾਈਆਂ, ਜਨਤਾ ਦੇ ਹੱਕਾਂ ਲਈ ਲੜੇ ਅਤੇ ਰੈਲੀਆਂ ਕੀਤੀਆਂ, ਜਿਸ ਵਿੱਚ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਉਹਨਾਂ ਨੇ ਰੈਲੀਆਂ ਕੀਤੀਆਂ ਅਤੇ ਲੋਕਾਂ ਨੂੰ ਜਾਗਰੂਕ ਕੀਤਾ। ਅੱਜ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਉਹ ਵੀ ਇੱਛੁਕ ਨੇ, ਕਿੱਥੋਂ ਚੋਣ ਲੜਨਾ ਚਾਹੁੰਦੇ ਨੇ ਅਤੇ ਕੀ ਅਜਿਹਾ ਕਾਰਨ ਹੋਇਆ ਕਿ ਉਹਨਾਂ ਨੇ ਇਹ ਸੋਚਿਆ ਕਿ ਮੈਂ ਵੀ ਚੋਣ ਲੜਾਂ, ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਾਂ ਪਾਰਟੀਆਂ ਦੇ ਜੋ ਉਮੀਦਵਾਰ ਹਨ ਕਿਤੇ ਨਾ ਕਿਤੇ ਆਪਣੀਆਂ ਵੋਟਾਂ ਲੈ ਕੇ ਲੋਕਾਂ ਦੇ ਵਿੱਚ ਜੋ ਹੈ ਦਿਖਾਈ ਨਹੀਂ ਦਿੰਦੇ ਮੁੜ ਕੇ। ਜੇਕਰ ਗੱਲ ਕੀਤੀ ਜਾਵੇ ਐਮਪੀ ਚੋਣਾਂ ਦੀ, ਭਾਜਪਾ ਵੱਲੋਂ ਵੀ ਗੁਰਦਾਸਪੁਰ ਸੀਟ ਤੋਂ ਸਨੀ ਦਿਓਲ ਨੂੰ ਟਿਕਟ ਦਿੱਤੀ ਸੀਗੀ, ਮੁੜ ਕੇ ਉਹ ਆਪਣੇ ਹਲਕੇ ਵਿੱਚ ਦਿਖਾਈ ਨਹੀਂ ਦਿੱਤੇ, ਨਾ ਹੀ ਉੱਥੋਂ ਸਦਨ 'ਚ ਦਿਖਾਈ ਦਿੱਤੇ ਤਾਂ ਕਿ ਜੋ ਲੋਕਾਂ ਦੀ ਉਹ ਆਵਾਜ਼ ਉਠਾ ਸਕਣ। ਪੈਰਾਸ਼ੂਟ ਰਾਹੀਂ ਜੋ ਉਮੀਦਵਾਰ ਉਤਾਰੇ ਜਾਂਦੇ ਹਨ, ਅੱਜ ਉਹਨਾਂ ਦੀ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਮਿਹਰਬਾਨੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ 2024 ਦੇ ਇਲੈਕਸ਼ਨ ਨਜ਼ਦੀਕ ਨੇ, ਹਰ ਪਾਰਟੀ ਪੱਬਾਂ ਭਾਰ ਹੈ, ਤੁਹਾਡੇ ਵੱਲੋਂ ਵੀ ਤਿਆਰੀ ਕੀਤੀ ਜਾ ਰਹੀ ਹੈ, ਲੋਕਾਂ ਵਿੱਚ ਜਦੋਂ ਜਾਂਦੇ ਹੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਜੀ?
ਦੇਖੋ, ਇਸ ਤਰ੍ਹਾਂ ਸਾਨੂੰ 4-5 ਮਹੀਨੇ ਤੋਂ ਮੈਂ ਇਸ ਇਲਾਕੇ ਵਿੱਚ, ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਸ਼ਹਿਰ ਦੀਆਂ ਜਿਹੜੀਆਂ ਕੋਈ ਇਹੋ ਜਿਹੀ ਗੈਦਰਿੰਗ ਸੀ, ਉੱਥੇ ਜਾ ਕੇ ਨਸ਼ਿਆਂ ਦੇ ਸੰਬੰਧ 'ਚ ਜੋ ਬਰਬਾਦੀ ਪੰਜਾਬ ਦੀ ਹੋਈ ਵੀ ਹੈ ਜਾਂ ਹੋਰ ਕੁਛ ਜਿਹੜੇ ਇਹੋ ਜਿਹੇ ਮੁੱਦੇ ਜਿਹਨੂੰ ਕੋਈ ਜਿਹੜਾ ਹੈਗਾ ਪਾਰਟੀ ਜਾਂ ਕੋਈ ਹੋਰ ਕੋਈ ਸਮਾਜ ਸੇਵੀ ਚੱਕਣ ਨੂੰ ਤਿਆਰ ਨਹੀਂ ਹੈ, ਖਾਸ ਤੌਰ 'ਤੇ ਨਸ਼ਿਆਂ ਦੇ, ਉਹਦੀ ਜਾਗਰੂਕਤਾ ਵਾਸਤੇ ਅਸੀਂ ਤੁਰੇ ਫਿਰਦੇ ਹਾਂ। ਉਹਦੇ ਵਿੱਚ ਵੀ ਅਗਾਂਹ ਜ਼ਮੀਨਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਖੋਹਣ ਦੀਆਂ, ਜ਼ਮੀਨਾਂ ਦੇ ਵਿੱਚ ਜਿਹੜੇ ਜ਼ਹਿਰ ਪਾਏ ਗਏ ਹੈ, ਉਹੋ ਜਿਹੀਆਂ ਗੱਲਾਂ ਸਾਰੀਆਂ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਅਸੀਂ ਜਿਹੜਾ ਇੱਕ ਕਾਰਜ ਪ੍ਰਮਾਤਮਾ ਨੇ ਦਿੱਤਾ, ਉਹਦੇ 'ਤੇ ਲੱਗੇ ਹੋਏ ਹਾਂ। ਔਰ ਮੈਂ ਕਹਿੰਦਾ ਵੀ ਰਿਹਾ ਆਪਣੀ ਗੱਲਬਾਤ ਦੇ ਵਿੱਚ ਵੀ ਅਸੀਂ ਕੋਈ ਇਲੈਕਸ਼ਨ ਲੜਨ ਨਹੀਂ ਆਏ। ਅੱਜ ਵੀ ਇੱਕ ਵਿਚਾਰ ਅਧੀਨ ਕਨਸੈਪਟ ਹੈ ਇਹ ਕਿ ਅਸੀਂ ਜਿਹੜੇ ਲੋਕ ਤੁਰੇ ਫਿਰਦੇ ਸੀ, ਅਸੀਂ ਇੱਥੇ ਆ ਕੇ ਕੀ ਵੇਖਿਆ? ਅਸੀਂ ਇੱਥੇ ਆ ਕੇ ਲੋਕਾਂ ਦੇ ਵਿੱਚ ਇੱਕ ਤਾਂ ਇਹ ਵੇਖਿਆ ਕਿ ਸਾਡੀ ਆਵਾਜ਼ ਪਹਿਲਾਂ ਕਿੰਨੀ ਦੂਰ ਤੱਕ ਗਈ ਹੋਈ ਸੀ ਤੇ ਹੁਣ ਕਿੰਨੀ ਜਾ ਰਹੀ ਹੈ। ਜਾਗੇ ਹੋਏ ਲੋਕਾਂ ਦਾ ਏਰੀਆ ਹੋਣ ਕਰਕੇ ਇੱਥੋਂ ਆਵਾਜ਼ ਉੱਠਣੀ ਸ਼ੁਰੂ ਹੋਈ ਹੈ, ਕਿਉਂਕਿ ਲੋਕਾਂ ਨੂੰ ਸਾਰਿਆਂ ਤੋਂ ਨਿਰਾਸ਼ਾ ਹੋਈ ਵੀ ਹੈ। ਤੋ ਪਿਛਲੇ 2 ਸਾਲ ਪਹਿਲਾਂ ਸਰਕਾਰ ਬਦਲੀ ਸੀ, ਸਾਰੇ ਦੇ ਸਾਰੇ ਵੱਡੇ ਹਾਲਾਤ ਹੁਣ ਤੱਕ ਦੇ ਹੈਗੇ ਆ, ਕਿਉਂਕਿ 5 ਮਹੀਨੇ ਬਾਅਦ ਹੀ ਤੁਹਾਨੂੰ ਯਾਦ ਹੋਣਾ ਕਿ ਐਮਪੀ ਦੀ ਜਿਹੜੀ ਇਲੈਕਸ਼ਨ ਵਿੱਚ ਇਹਨਾਂ ਨੇ ਹਰਾ ਦਿੱਤਾ ਸੀ ਆਮ ਆਦਮੀ ਪਾਰਟੀ ਨੂੰ, ਤੇ ਉਸ ਤੋਂ ਬਾਅਦ ਹਾਲਾਤ ਹੋਰ ਬਦ ਤੋਂ ਬਦਤਰ ਨੇ। ਲੋਕਾਂ ਦੇ ਵਿੱਚ ਮੈਂ ਕਹਿੰਦਾ ਹੁੰਦਾ ਗੁੱਸਾ ਨਹੀਂ ਹੈ, ਲੋਕਾਂ ਵਿੱਚ ਨਫ਼ਰਤ ਦੀ ਭਾਵਨਾ ਪੈਦਾ ਹੋਈ ਹੋਈ ਹੈ। ਤੇ ਅਸੀਂ ਇਹ ਯਾਦ ਕਰਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਇਹ ਯਾਦ ਰੱਖਿਆ ਜੇ ਕਿ ਸਾਰੇ ਇਕੱਠੇ ਹੈ, ਆਪਾਂ ਨਫ਼ਰਤ ਦੀ ਭਾਵਨਾ ਜਾਂ ਗੁੱਸੇ ਦੀ ਰੱਖਦੇ ਹਾਂ ਸਰਕਾਰ ਦੇ ਨਾਲ। ਹੁਣ ਦੋ ਸਰਕਾਰਾਂ ਪਿਛਲੀਆਂ ਦਾ ਜੋ ਯੋਗਦਾਨ ਪੰਜਾਬ ਦੇ ਉਜਾੜੇ ਵਿੱਚ ਰਿਹਾ, ਉਹ ਤੋਂ ਅੱਕ ਕੇ ਅਸੀਂ ਇਹਨਾਂ ਨੂੰ ਲੈ ਕੇ ਆਏ ਸੀ। ਤੇ ਕੀ ਅੱਜ ਅਸੀਂ ਭੁੱਲ ਜਾਈਏ ਕਿ ਉਹ ਜਿਹੜੇ ਹੈਗੇ ਅੱਜ ਜਿਹੜੇ ਹੈਗੇ ਇਕੱਠੇ ਹੋ ਕੇ ਆਉਣਗੇ? ਤੁਸੀਂ ਹੁਣੇ ਗੱਲ ਕੀਤੀ ਸੀ ਗੱਠਜੋੜ ਦੀ, ਮੈਂ ਇਹਨੂੰ ਦਰੁਸਤ ਕਰਦਾ, ਅੱਖਰ ਇਹੀ ਰੱਖਣੇ ਪੈਣਗੇ, ਠੱਗ ਜੋੜ ਨੇ, ਇਹ ਗੱਠਜੋੜ ਨਹੀਂ ਹੈਗੇ, ਇਹ ਠੱਗ ਜੋੜ ਇਕੱਠੇ ਹੋ ਰਹੇ ਆ, ਠੱਗਾਂ ਦਾ ਜੋੜ ਹੈ। ਤੁਸੀਂ ਕਹਿੰਦੇ ਘਰਾਂ ਤੋਂ ਵਾਪਸੀ, ਇਹਨਾਂ ਦੀ ਢੀਂਡਸਿਆਂ ਦੀ ਗੱਲ ਕਰ ਲਓ ਕਿ ਘਰੋਂ ਜਿਹੜੇ ਕਰਕੇ ਗਏ ਸੀ ਉਹ ਮਸਲੇ ਹੱਲ ਹੋ ਗਏ, ਘਰ ਵਾਪਸੀ, ਘਰ ਛੱਡਿਆ ਕਿਉਂ ਸੀ?
ਸਰ, ਇਹਨਾਂ ਦਾ
ਮੈਂ ਗੱਲ ਪੂਰੀ ਕਰ ਲਾਂ। ਘਰ ਛੱਡਿਆ ਕਿਹੜੀ ਗੱਲੋਂ ਸੀ? ਵੀ ਪ੍ਰਧਾਨਗੀ ਸੁਖਬੀਰ ਬਾਦਲ ਦੀ ਨਹੀਂ ਚਾਹੀਦੀ। ਅੱਜ ਸੁਖਬੀਰ ਬਾਦਲ ਪ੍ਰਧਾਨ ਨਹੀਂ ਹੈ।
ਐਸਜੀਪੀਸੀ ਵੀ ਮੁੱਦਾ ਸੀ ਇਸ 'ਚ।
ਜਿਹੜੇ ਵੀ ਹੈਗੇ, ਕੀ ਉਹ ਮੁੱਦੇ ਹੱਲ ਹੋਏ? ਤੇ ਫਿਰ ਘਰ ਵਾਪਸੀ ਤਾਂ ਬੇਸ਼ਰਮੀ ਹੈ। ਇਵੇਂ ਬੀਬੀ ਜਗੀਰ ਕੌਰ ਦੀ ਗੱਲ ਹੈ, ਉਹਨੂੰ ਬੇਸ਼ੱਕ ਭਾਵੇਂ ਕੱਢਿਆ ਹੀ ਗਿਆ ਸੀ, ਪਰ ਅੱਜ ਕਿਹੜੀ ਐਸੀ ਗੱਲ ਹੋ ਗਈ ਜਿਹੜੀ ਅਕਾਲੀ ਦਲ ਦੇ ਵਿੱਚ ਵਾਪਰ ਗਈ ਇਹ ਜੀ, ਠੀਕ ਹੈ, ਤੇ ਜਿਹੜੀ ਮਤਲਬ ਹੁਣ ਉਹਨੂੰ ਵਾਪਸ ਘਰ ਵਾਪਸੀ ਦੀ ਲੋੜ ਪੈ ਰਹੀ ਹੈ। ਤੇ ਇਹ ਕੋਈ ਘਰ ਵਾਪਸੀਆਂ ਨਹੀਂ, ਇਹ ਠੱਗਾਂ ਦਾ ਜੋੜ ਹੈ। ਇਹ ਠੱਗ ਜੋੜ ਜਿਹੜੇ ਚੱਲ ਰਹੇ ਆ, ਲੋਕ ਜਿਹੜੇ ਹੈਗੇ ਆ ਵੈਸੇ ਤਾਂ ਪੰਜਾਬ ਦੇ ਜਾਗੇ ਹੋਏ ਆ, 92 ਸੀਟਾਂ ਐਵੇਂ ਨਹੀਂ ਦਿੱਤੀਆਂ ਸੀ ਇਹਨਾਂ ਨੂੰ, ਪਰ ਉਸ ਤੋਂ ਬਾਅਦ ਜਿਹੜਾ ਇਹਦਾ 2 ਸਾਲ ਦੀ ਪਰਫਾਰਮੈਂਸ ਐ ਜਿਹੜੀ ਹੈਗੀ ਪਾਰਟੀ ਹੈ, ਉਹਦੇ ਵਿੱਚ ਏਡੇ ਏਡੇ ਹਾਲਾਤ ਬਣੇ ਹੋਏ ਆ। ਤੇ ਮੈਂ ਤਾਂ ਲੋਕਾਂ ਦੀਆਂ ਅੱਖਾਂ ਵਿੱਚ ਨਫ਼ਰਤ ਦੇਖਦਾ, ਗੱਲਾਂ ਦੇ ਵਿੱਚੋਂ ਗੁੱਸਾ ਤਾਂ ਹੈਗਾ ਹੀ ਹੈਗਾ, ਨਫ਼ਰਤ ਦੀ ਭਾਵਨਾ ਹੈ ਵੀ ਇੰਨੇ ਵੱਡੇ ਠੱਗ, ਕਿਉਂਕਿ ਇਹਨਾਂ ਤੇ ਇਤਬਾਰ ਕੀਤਾ ਸੀਗਾ, ਦੋ ਪਾਰਟੀਆਂ ਨੇ ਉਜਾੜਾ ਕਰ ਦਿੱਤਾ ਪੰਜਾਬ ਦਾ, ਲੋਕਾਂ ਨੇ ਕਿਹਾ ਯਾਰ ਨਵਿਆਂ ਨੂੰ ਆਪਾਂ ਦੇਈਏ ਮੌਕਾ, ਤਾਂ ਇਹਨਾਂ ਨੇ ਜੋ ਕੀਤਾ 2 ਸਾਲਾਂ ਦੇ ਵਿੱਚ, ਤਾਂ ਉਹ ਜਿਹੜਾ ਹੈਗਾ ਉਹਦਾ ਜਿਹੜਾ ਆਊਟਕਮ ਹੈਗਾ, ਉੱਥੋਂ ਸਾਨੂੰ ਵਿਚਾਰ ਹੋਇਆ, ਉੱਥੋਂ ਹੀ ਲੋਕਾਂ ਦੀ ਆਵਾਜ਼ ਬਣੀ ਹੈ। ਤਾਂ ਉਹ ਇਹ ਇਲਾਕਾ ਉਹ ਹੈ ਜਿਹੜਾ 5 ਮਹੀਨਿਆਂ ਬਾਅਦ ਸਰਕਾਰ ਨੂੰ ਹਰਾ ਸਕਦਾ, ਤੇ ਅੱਜ ਉਸ ਤੋਂ ਵੀ ਜ਼ਿਆਦਾ ਮਤਲਬ ਆਹਤ ਹੈਗਾ ਤੇ ਜ਼ਿਆਦਾ ਠੱਗਿਆ ਮਹਿਸੂਸ ਕਰਦਾ। ਤਾਂ ਕਿਉਂ ਨਾ ਅਸੀਂ ਮਤਲਬ ਜਿਹੜੇ ਕੁਝ ਲੋਕ ਜਿਹੜੇ ਲੋਕਾਂ ਨੂੰ ਜਾਗਰੂਕਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਆਪਣੇ ਪਲੇਟਫਾਰਮ ਨੂੰ ਵੱਡਾ ਕਰੀਏ। ਸਾਡਾ ਪਰਪਸ ਇਹ ਇਲੈਕਸ਼ਨ ਜੇ ਇੱਥੇ ਲੜਾਂਗੇ, ਜੇ ਲੜੇ ਤਾਂ ਇਹਦਾ ਪਰਪਸ ਇਸ ਕੋਈ ਇਲੈਕਸ਼ਨ ਜਿੱਤਣਾ ਨਹੀਂ ਹੁੰਦਾ, ਹਰ ਇੱਕ ਇਲੈਕਸ਼ਨ ਜਿੱਤਣ ਵਾਸਤੇ ਨਹੀਂ ਹੁੰਦੇਗੇ। ਤਾਂ ਉਹਦਾ ਪਰਪਸ ਹੈ ਅਪਲਿਫਟ ਕਰਨਾ ਆਉਣ ਵਾਲੇ 27 ਦੇ ਇਲੈਕਸ਼ਨ ਵਾਸਤੇ। ਆਪਣੇ ਇੱਕ ਜਿਹੜਾ ਖੇਤਰੀ ਪਾਰਟੀ ਜਿਹੜੀ ਹੈਗੀ ਆ, ਉਹਦੇ 'ਤੇ ਅਸੀਂ ਵਰਕ ਕਰ ਰਹੇ ਹਾਂ, ਉੱਥੇ ਆਮ ਘਰਾਂ ਦੇ ਵਿੱਚੋਂ ਲੀਡਰਸ਼ਿਪ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹੁਣ ਤੱਕ ਦੀ ਲੀਡਰਸ਼ਿਪ ਜਿਹੜੀ ਵੀ ਅਵੇਲੇਬਲ ਹੈਗੀ ਹੈ, ਇਹਦੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਚਿਹਰਾ ਉਹ ਨਹੀਂ ਹੈਗਾ ਕਿ ਜਿਹਨੂੰ ਆਪਾਂ ਸੋਚ ਸਕੀਏ ਕਿ ਪੰਜਾਬ ਦੀ ਅੱਜ ਦੀ ਅਗਵਾਈ ਕਰਨ ਦੇ ਕਾਬਲ ਹੈ। ਸਭ ਤੋਂ ਵੱਡੀ ਦੁੱਖ ਦੀ ਗੱਲ ਹੈ, ਕੋਈ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਹੇ ਆਪਾਂ, ਕਾਂਗਰਸ, ਅਕਾਲੀ, ਬੀਜੇਪੀ, ਆਪ ਵਾਲੇ, ਇਹਨਾਂ ਕੋਲ ਅੱਜ 13-13 ਬੰਦੇ ਲੱਭਣ ਵਾਸਤੇ ਇਹਨਾਂ ਨੂੰ ਮੁਸ਼ਕਲ ਪੈਦਾ ਹੋ ਰਹੀ ਹੈ ਕਿ ਇਹਨਾਂ ਕੋਲ ਜਿਹੜੇ ਫੇਸ ਹੈ, ਜਿਹੜੇ ਇਹ ਵੱਡੇ ਵੱਡੇ ਚਿਹਰੇ ਹੈ, ਸਾਰੇ ਕਰਪਸ਼ਨ ਨਾਲ ਔਰ ਹਰ ਤਰ੍ਹਾਂ ਦੀ ਠੱਗੀਆਂ ਠੋਰੀਆਂ ਨਾਲ ਭਰੇ ਹੋਏ ਹੈ। ਇਸ ਕਰਕੇ ਇਹ ਹਾਲਾਤ ਜਿਹੜੇ ਹੈਗੇ ਆ ਬਣੇ ਆ। ਇੱਕ ਤਰੀਕੇ ਨਾਲ ਮੈਂ ਇਹਨੂੰ ਕਹਿੰਦਾ ਪੰਜਾਬ ਦੇ ਹਿੱਤ ਵਿੱਚ ਹੀ ਹੈ ਕਿ ਅੱਜ ਜੇ ਭਾਵੇਂ ਬਦਕਿਸਮਤੀ ਹੈ ਕਿ ਲੀਡਰਸ਼ਿਪ ਦਾ ਖਲਾਅ ਹੈ, ਤੇ ਫਿਰ ਜੇ ਖਲਾਅ ਤਾਂ ਹੀ ਨਵੀਂ ਲੀਡਰਸ਼ਿਪ ਪੈਦਾ ਹੋਊਗੀ। ਤਾਂ ਨਵੀਂ ਲੀਡਰਸ਼ਿਪ ਪੈਦਾ ਕਰਨ ਦੀ 27 ਦੇ ਵਿੱਚ ਜਿਹੜੀ ਖੇਤਰੀ ਪਾਰਟੀ ਜਿਹੜੀ ਹੈਗੀ ਪੰਜਾਬ ਦੀ, ਜਿੰਨਾ ਚਿਰ ਇੱਕ ਇਮਾਨਦਾਰ ਮੁੱਖ ਮੰਤਰੀ ਦੇ ਥੱਲੇ ਇਕੱਠੀ ਨਹੀਂ ਹੁੰਦੀ, ਜਿਵੇਂ ਆਪਾਂ ਭੁਲੇਖੇ 'ਚ ਸੀ ਵੀ ਇਮਾਨਦਾਰ ਮੁੱਖ ਮੰਤਰੀ ਹੈ ਤੇ ਅਸੀਂ ਬੰਦੇ ਇੰਨੇ ਜਿਤਾਏ ਹੈ, ਪਰ ਇਹ ਸਾਰੇ ਦੇ ਸਾਰੇ ਬਹੁਤੇ ਤੋਂ ਜਿਹੜਾ ਹੈਗਾ 75-80% ਦੂਜੀਆਂ ਪਾਰਟੀਆਂ 'ਚੋਂ ਲਿਆਂਦਾ ਹੋਇਆ ਗੰਦ ਤੇ ਕੂੜਾ ਸੀਗਾ, ਤੇ ਉਹਨਾਂ ਨੇ ਇਹੋ ਕੁਛ ਹੀ ਕਰਨਾ ਸੀ ਜੋ ਪਹਿਲਾਂ ਕਰਦੇ ਰਹੇ ਹੈ। ਤੇ ਜਿਹੜੇ ਕੋਈ 10-15 ਇੱਧਰੋਂ ਸੀਗੇ ਮਾੜੇ ਮੋਟੇ ਜਿਹੇ ਤੋਂ ਉਮੀਦ ਕਰਦੇ ਸੀ, ਉਹ ਵੀ ਉਸ ਸ਼ਿਕਾਰ ਹੋ ਕੇ ਉਹਦਾ ਜਿਹੜਾ ਪਾਰਟ ਬਣ ਗਏ, ਉਸ ਚਿੱਕੜ ਦੇ ਵਿੱਚ ਹੀ ਉਹ ਗਾਇਬ ਹੋ ਗਏ ਆ। ਤਾਂ ਇਸ ਕਰਕੇ ਇਸ ਟਾਈਮ ਜਿਹੜੇ ਹਾਲਾਤ ਹੈ ਉਹ ਬਿਲਕੁਲ ਜਿਹੜੇ ਹੈਗੇ ਆ ਸੰਗਰੂਰ ਦੇ ਵਿੱਚ, ਸੰਗਰੂਰ ਦੇ ਲੋਕਾਂ ਦੀ ਇੱਕ ਆਵਾਜ਼ ਜਿਹੜੀ ਦਿਖਾਈ ਦਿੰਦੀ ਲੱਗਦੀ ਹੈ, ਤੇ ਉਹਦੇ 'ਚ ਜਿਹੜਾ ਹੈਗਾ ਇਲੈਕਸ਼ਨ ਜਿਹੜਾ ਲੜਨ ਦਾ ਜੇ ਅਸੀਂ ਅਗਾਂਹ ਐਲਾਨ ਕਰਾਂਗੇ ਤਾਂ ਉਹਦਾ ਪਰਪਸ ਇਹ ਹੋਊਗਾ ਕਿ ਇਸ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਚਿਹਰੇ ਆਉਣਗੇ ਇਹਨਾਂ ਨੂੰ ਨੰਗਿਆਂ ਕਰਨਾ, ਕਿਉਂਕਿ ਇਹ ਆਵਾਜ਼ ਜਿਹੜੀ ਹੈ ਸਾਰੀ ਪੰਜਾਬ 'ਚ ਜਾਣੀ ਹੈ। ਇਹ ਇਲੈਕਸ਼ਨ ਜਿਹੜਾ ਹੈਗਾ ਬਿਲਕੁਲ ਹੌਟ ਰਹਿਣਾ, ਕਿਉਂਕਿ ਸੀਐਮ ਦੀ ਜਿਹੜੀ ਹੈਗੀ ਹੈ ਕਨਸਟੀਚੁਐਂਸੀ ਹੋਣ ਕਰਕੇ ਪਹਿਲਾਂ ਇਹ ਹਰੇ, ਇਹਨਾਂ ਦੀ ਬੜੀ ਬੇਇੱਜ਼ਤੀ ਹੋਈ ਸੀ, ਤੇ ਐਤਕੀ ਇਹ ਮਤਲਬ ਹੁਣ ਕੋਸ਼ਿਸ਼ ਕਰਨਗੇ, ਹਾਲਾਂਕਿ ਜਿੱਦੇ ਜੋਦੇ ਐਤਕੀ ਵੀ ਨਹੀਂ ਹੈਗੇ, ਪਰ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਸਾਰੇ ਬਾਰੇ ਦੱਸਿਆ ਜਾਵੇ।
ਹੁਣ ਜੇ ਇਹਨਾਂ ਦਾ ਠੱਗ ਜਿਹੜਾ ਠੱਗ ਜੋੜ ਹੋਇਆ ਅਕਾਲੀਆਂ ਵਾਲਾ, ਤਾਂ ਫਿਰ ਪਰਮਿੰਦਰ ਢੀਂਡਸਾ ਆਊਗਾ, ਉਹਦੇ ਤੇ ਸਵਾਲ ਕਰਨੇ ਬਣਨਗੇ। ਕਾਂਗਰਸ ਦਾ ਕੌਣ ਆਉਂਦਾ ਦੇਖਦੇ ਆ। ਇਹਨਾਂ ਦਾ ਤਾਂ ਮੀਤ ਹੇਰ ਕਲੀਅਰ ਹੋ ਹੀ ਗਿਆ, ਅੱਜ ਇੱਕ ਲਿਸਟ ਆ ਗਈ, ਸ਼ਾਇਦ ਤੁਹਾਡੇ ਧਿਆਨ 'ਚ ਹੀ ਹੋਣੀ ਹੈ। ਇੱਕ ਲਿਸਟ ਵੇਖੀ ਹੈ ਮੈਂ, ਉਹਦੇ 'ਚ ਮੀਤ ਹੇਰ ਦੀ ਨਾਮ ਪੜ੍ਹਿਆ, ਤੇ ਜੇ ਉਹ ਸੱਚੀ ਹੈ ਤਾਂ ਉਸ ਬਾਰੇ ਵੀ ਆਪਾਂ ਗੱਲਬਾਤ ਵਿੱਚ ਮੈਂ ਅੱਗੇ ਕਰੂੰਗਾ ਕਿ ਉਹ ਕਿੰਨਾ ਕੁ ਹੋਣਹਾਰ ਹੈ, ਕਿੰਨਾ ਕੁ ਵੱਡਾ ਬੈਗੇਜ ਲੈ ਕੇ ਆਇਆ ਹੋਇਆ, ਕੀ ਉਹਦੇ ਕੰਮ ਸੀ, ਕੀ ਉਹ ਤੋਂ ਉਮੀਦ ਕਰਦੇ ਸੀ ਤੇ ਕੀ ਉਹ ਕੰਮ ਅੱਗੇ ਬਰਨਾਲੇ ਦੇ ਏਰੀਏ ਵਿੱਚ ਜਿਹੜੇ ਜਿਵੇਂ ਉਹਨਾਂ ਦੀ ਟੀਮ ਕੰਮ ਕਰ ਰਹੀ ਹੈ, ਉਹਦੇ ਬਾਰੇ ਮੈਂ ਆਪਣੀ ਗੱਲਬਾਤ ਵਿੱਚ ਅਗਲੀ ਤੁਹਾਡੇ ਸਵਾਲ ਦੇ ਜਵਾਬ ਵਿੱਚ ਚਾਨਣਾ ਪਾਊਂਗਾ ਵੀ ਜੇ ਮੀਤ ਹੇਅਰ ਕੈਂਡੀਡੇਟ ਹੈ ਤੇ ਉਹ ਕੀ ਚੀਜ਼ ਹੈਗਾ। ਬਾਕੀ ਜਿਵੇਂ ਜਿਵੇਂ ਕੈਂਡੀਡੇਟ ਆਉਣਗੇ, ਉਹਨਾਂ ਦਾ ਵਿਸ਼ਲੇਸ਼ਣ ਜਿਹੜਾ ਕਿਸੇ ਹੋਰ ਨੇ ਨਹੀਂ ਕਰਨਾ, ਉਹ ਕਰਕੇ ਅਸੀਂ ਸੰਗਰੂਰ ਵਾਲਿਆਂ ਨੂੰ ਵੀ ਦੱਸਾਂਗੇ ਤੇ ਸਾਰੇ ਦੇ ਸਾਰੇ ਪੰਜਾਬ ਵਿੱਚ ਉਹਦੀ ਆਵਾਜ਼ ਜਾਊਗੀ, ਲੋਕਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦੇ ਅਸਲੀ ਚਿਹਰੇ ਕੌਣ ਹੈ।
ਕਰਮਜੀਤ ਅਨਮੋਲ ਦੀ ਸਰ ਗੱਲ ਚੱਲ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਸਿੰਗਲਾ ਸਾਹਿਬ ਦੀ ਗੱਲ ਚੱਲ ਰਹੀ ਹੈ।
ਤੁਸੀਂ ਲਿਸਟ ਨਹੀਂ ਪੜ੍ਹੀ। ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਟਿਕਟ ਦੇ ਦਿੱਤੀ ਗਈ ਹੈ। 8 ਸੀਟਾਂ ਜਿਹੜੀਆਂ ਇਹਨਾਂ ਨੇ ਕਲੀਅਰ ਕਰ ਦਿੱਤੀਆਂ। ਔਰ ਵੀ ਮੈਂ ਦੱਸਦਾ 8 ਕਿਉਂ ਕੀਤੀਆਂ। ਇੱਥੋਂ ਸਿੱਧ ਹੁੰਦਾ ਕਿ ਇਹਨਾਂ ਦਾ ਜਿਹੜਾ ਆਪਾਂ ਕਹਿੰਦੇ ਆ ਕਿ ਅੱਡੋ ਅੱਡ ਵੋਟਾਂ ਲੜਦੀਆਂ, ਇਹਨਾਂ ਨੇ ਇਕੱਠੀ ਹੈ, ਅਕਾਲੀ ਤੇ ਆਪਣੇ ਆਪ ਵਾਲੇ ਤੇ ਕਾਂਗਰਸੀ ਇਕੱਠੇ ਹੈ, ਬਾਹਰ ਤਾਂ ਸਾਰੇ ਇਕੱਠੇ ਤੁਹਾਨੂੰ ਪਤਾ ਹੀ ਹੈ, ਇੱਥੇ ਵੀ ਇਕੱਠੇ ਹੈ, ਅੱਜ ਕਲੀਅਰ ਹੋ ਗਿਆ। ਹੁਣ 8 ਬੰਦਿਆਂ ਦੀ ਲਿਸਟ ਆ ਗਈ, ਤਕਰੀਬਨ ਵਿੱਚੋਂ ਮੰਤਰੀ ਹੈ। ਪਹਿਲਾ ਤਾਂ ਸਵਾਲ ਇਹ ਹੈ ਵੀ ਤੁਹਾਡੇ ਕੋਲ ਹੋਰ ਕੈਂਡੀਡੇਟ ਹੀ ਕੋਈ ਨਹੀਂ, ਜਿਹੜੇ ਮੰਤਰੀ ਉਹਨਾਂ ਦੀ ਪਰਫਾਰਮੈਂਸ ਦੱਸ ਦਿਓ ਕੋਈ ਜੋ ਉਹਨਾਂ ਨੇ 2 ਸਾਲਾਂ 'ਚ ਕੁਛ ਕੀਤਾ ਹੋਵੇ। ਅੱਜ ਤੁਸੀਂ ਚਿਹਰੇ ਵਿਖਾ ਕੇ ਲੋਕਾਂ ਨੂੰ ਕਿਵੇਂ ਠੱਗ ਲਓਗੇ? ਤੋ ਨਾਰਮਲ ਜਿਹੜੇ MLA ਬਣਾਏ ਹੋਏ ਨਾ ਤਾਂ ਉਹਨਾਂ 'ਚੋਂ ਜਿਹੜਾ ਹੈਗਾ ਇਹਨਾਂ ਕੋਲ ਚਿਹਰਾ ਨਹੀਂ ਤਾਂ ਅਦਰਵਾਈਜ਼ ਜੇ ਇਲੈਕਸ਼ਨ ਆਪਾਂ ਲੜ ਰਹੇ ਹਾਂ, 92 ਤੁਹਾਡੇ ਕੋਲ ਸੀਟਾਂ, ਤਾਂ ਤੁਹਾਡੇ ਕੋਲ ਐਡੀ ਵੱਡੀ ਪਾਰਟੀ ਆਪਦੇ ਆਪ ਨੂੰ ਤੁਸੀਂ ਗਿਣਦੇ ਇਮਾਨਦਾਰਾਂ ਦੀ, 13 ਬੰਦੇ ਨਵੇਂ ਨਹੀਂ ਲੱਭ ਸਕਦੇ ਤੁਸੀਂ, ਸਾਰੇ ਮੰਤਰੀਆਂ ਨੂੰ ਟਿਕਟਾਂ ਦੇਈ ਜਾਂਦੇ। ਉੱਥੋਂ ਜ਼ਾਹਰ ਹੁੰਦਾ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਤੋ ਇਹ ਟਿਕਟਾਂ ਜਿਹੜਾ ਇਹਨਾਂ ਨੂੰ ਦੇਣਾ ਇਹ ਜ਼ਾਹਰ ਹੁੰਦਾ। ਮੈਂ ਸਭ ਤੋਂ ਵੱਡੀ ਗੱਲ ਕਰ ਰਿਹਾ ਸੀ ਕਿ ਇਹਨਾਂ ਦਾ ਜਿਹੜਾ ਗੱਠਜੋੜ ਠੱਗਜੋੜ ਕਾਂਗਰਸ ਨਾਲ ਹੋਇਆ ਪਿਆ, ਉਹ ਸਾਹਮਣੇ ਹੋ ਰਿਹਾ। ਹੁਣ 13 ਕਿਉਂ ਨਹੀਂ ਕੀਤੀਆਂ ਅੱਜ? ਉਹ 13, ਉਹ 5 ਜਿਹੜੀਆਂ ਸੀਟਾਂ ਹੈਗੀਆਂ ਉਹ ਕਿਉਂਕਿ ਕਾਂਗਰਸ ਦੀਆਂ, ਉੱਥੇ ਇਹ ਆਪਣੇ ਕਮਜ਼ੋਰ ਕੈਂਡੀਡੇਟ ਦੇਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਆਪਣੇ ਦੇਤੇ ਇਹਨਾਂ ਨੇ, ਉਹ ਹੁਣ ਵੇਟ ਕਰਕੇ ਦੇਣਗੇ 13 ਦੇ 13, ਪਰ ਉੱਥੇ ਕਮਜ਼ੋਰ ਕੈਂਡੀਡੇਟ ਦੇਣਗੇ ਤਾਂ ਕਿ ਜਿਹੜਾ ਹੈਗਾ ਉਹ ਉੱਥੇ ਕਾਂਗਰਸ ਜਿੱਤ ਸਕੇ। ਤਾਂ ਇਹ ਗੱਠਜੋੜ ਜਿਹੜਾ ਹੈਗਾ, ਮੈਨੂੰ ਵੀ ਹੌਲੀ ਹੌਲੀ ਜਿਹੜਾ ਆਦਤ ਬਣੂਗੀ ਕਹਿਣ ਦੀ ਕਿ ਠੱਗ ਜੋੜ ਜਿਹੜਾ ਇਕੱਠਾ ਹੋਇਆ ਹੋਇਆ, ਇਹ ਇਕੱਲੇ ਕਾਂਗਰਸੀਆਂ ਅਕਾਲੀਆਂ ਦਾ ਤੇ BJP ਦਾ ਨਹੀਂ ਹੋਣ ਜਾ ਰਿਹਾ, ਇਹ ਜਿਹੜਾ ਇਹ ਆਪ ਵਾਲਿਆਂ ਦਾ ਇਹ ਸਭ ਤੋਂ ਖਤਰਨਾਕ ਦੇ ਪੈਣਾ, ਕਿਉਂਕਿ ਇਹ 92 ਸੀਟਾਂ ਅਸੀਂ ਇਹਨਾਂ ਦੇ ਅਗੇਂਸਟ ਦਿੱਤੀਆਂ ਸੀ, ਕਾਂਗਰਸ ਦੇ ਖਿਲਾਫ ਜਿੱਤ ਕੇ ਆਏ ਸੀ ਤੇ ਕਾਂਗਰਸ ਦੇ ਨਾਲ ਰਲ ਕੇ ਅੱਜ ਜਿਹੜੇ ਇਲੈਕਸ਼ਨ ਲੜ ਰਹੇ ਆ, ਤੇ ਇਹੀ ਜਿਹੀ ਨੀਚਤਾ ਤਾਂ ਅੱਜ ਤੱਕ ਕਿਸੇ ਦੂਜੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਉਹਨਾਂ ਨੇ ਵੀ ਇੰਨੀ ਨੀਚਤਾ ਨਾਲ ਮਤਲਬ ਬੇਸ਼ਰਮੀ ਦੇ ਨਾਲ ਜਿਹੜਾ ਇਸ ਤਰ੍ਹਾਂ ਦੇ ਠੱਗ ਜੋੜ ਨਹੀਂ ਕੀਤੇ ਸੀ ਜਿਹੜੇ ਇਹਨਾਂ ਨੇ ਕਾਂਗਰਸ ਦੇ ਨਾਲ ਸ਼ਰੇਆਮ ਕੀਤਾ ਹੋਇਆ ਜੀ।
ਸਰ, ਇੱਕ ਪਾਸੇ ਤਾਂ ਇੱਕ ਸਟੇਟ 'ਚ ਇਹਨਾਂ ਦਾ ਗੱਠਜੋੜ ਹੈ, ਦੂਸਰੇ ਪਾਸੇ ਇਹ ਇੱਕ ਦੂਜੇ ਦੇ ਐਂਟੀ ਨੇ। ਇੱਕ ਸਟੇਟ ਵਿੱਚ ਇੱਕ ਦੂਜੇ ਨੂੰ ਇਹਨਾਂ ਨੇ ਭੰਡਣਾ ਗਾ, ਦੂਸਰੇ ਸਟੇਟ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀ ਜੋ ਹੈ ਉਹਨਾਂ ਦੀ ਮਦਦ ਕਰਨੀ ਹੈ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਇਹੀ ਗੱਲਬਾਤ ਮੈਂ ਸਾਰੀ ਉਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਨਾ ਵੀ ਇਹ ਗੱਲ ਕਿਸੇ ਹੋਰ ਨੇ ਨਹੀਂ ਕਹਿਣੀ, ਕਿਉਂਕਿ ਸਾਰੇ ਇਕੱਠੇ ਹੈ। ਕੋਈ ਵੀ ਆਪੋਜੀਸ਼ਨ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਸਾਰੇ ਦੇ ਸਾਰੇ ਇਕੱਠੇ। ਇਹ ਆਪੋਜੀਸ਼ਨ ਨੂੰ ਆਪਾਂ ਸਮਝਦੇ ਸੀ ਪਿਛਲੇ ਵਾਰ, ਹਾਲਾਂਕਿ ਇਹਨਾਂ ਦਾ ਪਤਾ ਲੱਗਿਆ ਸੀ ਕਿ ਇਹਨਾਂ ਕੋਲ 20 ਸੀਟਾਂ ਸੀ ਆਪੋਜੀਸ਼ਨ ਦੇ ਵਿੱਚ, ਤੇ ਇਹਨਾਂ ਦੀ ਪ੍ਰਾਪਤੀ ਪਿਛਲੇ 5 ਸਾਲਾਂ ਦੀ ਕੀ ਸੀ? ਜ਼ੀਰੋ। ਕੋਈ ਮੁੱਦਾ ਜਿਹੜਾ ਇਹੋ ਜਿਹਾ ਨਹੀਂ ਸੀ ਜਿਹੜਾ ਇਹਨਾਂ ਨੇ ਕਿਸੇ ਪਾਸੇ ਲੈ ਕੇ ਗਏ ਹੋਣ। ਨਾਟ ਕਰਪਸ਼ਨ ਵਾਧੂ ਰਹੀ ਹੈ ਉਹਨਾਂ ਦੀ ਸਰਕਾਰ 'ਚ, ਕਾਂਗਰਸ ਦੀ, ਪਤਾ ਹੀ ਆਪਾਂ ਨੂੰ। ਤੇ ਇਹ ਆਪੋਜੀਸ਼ਨ ਹੋਣ ਤੇ ਫਿਰ ਕਰਪਟ ਨਹੀਂ ਸੀਗੇ? ਕਿਹੜੀ ਇਹ ਜਿਹੜੀ ਚੀਜ਼ ਜਿਹੜੀ ਸਾਹਮਣੇ ਲੈ ਕੇ ਆਏ? ਤਾਂ ਇਹ ਸਾਰੇ ਦੇ ਸਾਰੇ ਇਕੱਠੇ ਹੋਣ ਕਰਕੇ ਇਹ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਲੋਕਾਂ ਦੇ ਵਿੱਚ ਧਿਆਨ 'ਚ ਤਾਂ ਹੈਗੀਆਂ, ਪਰ ਓਪਨਲੀ ਕਹਿਣ ਵਾਸਤੇ ਕੁਝ ਲੋਕ ਜਿਹੜੇ ਹੈਗੇ ਆ ਸਰਕਾਰਾਂ ਮੌਜੂਦਾ ਤੋਂ ਡਰਦੇ ਹੁੰਦੇ ਆ। ਅੱਜ ਵੀ ਮਤਲਬ ਮੈਂ ਇੱਥੇ ਮੰਨ ਲਓ ਇਲੈਕਸ਼ਨ ਲੜਦਾ, ਹੋ ਸਕਦਾ ਮੈਨੂੰ ਵੀ ਕੋਈ ਚੰਗੀ ਵੋਟ ਪੈ ਜਾਵੇ, ਪਰ ਉਹ ਕੋਈ ਖੁੱਲ੍ਹ ਕੇ ਥੋੜ੍ਹਾ ਪਾਊਗਾ। ਇਹ 92 ਸੀਟਾਂ ਵੀ ਜਿਹੜੀਆਂ ਦਿੱਤੀਆਂ ਸੀਗੀਆਂ, ਕਿਸੇ ਨੇ ਸੋਚਿਆ ਥੋੜ੍ਹਾ ਸੀ 92 ਸੀਟਾਂ ਨੂੰ ਆਉਣਗੀਆਂ। ਕਾਂਗਰਸ ਦੀ ਸਰਕਾਰ ਸੀ, ਬੜੇ ਜ਼ਬਰ ਔਰ ਖਤਰਨਾਕ ਲੋਕ ਨੇ ਉਹ, ਤੇ ਉਹਨਾਂ ਦਾ ਪੂਰਾ ਦਬਦਬਾ ਲਾਸਟ ਤੱਕ ਸੀਗਾ। ਇਹਨਾਂ ਦੀ ਤਾਂ ਉਨੀ ਪਕੜ ਹੀ ਹੈ ਨਹੀਂ ਸਰਕਾਰ ਤੇ। ਇਹ ਸਾਰੀਆਂ ਜਿਹੜੀਆਂ ਛਾਲਾਂ ਵੱਜ ਰਹੀਆਂ, ਜਿੰਨੀਆਂ ਵੀ ਇਹ ਟਪੂਸੀਆਂ ਬਾਂਦਰ ਵਾਲੀਆਂ ਚੱਲ ਰਹੀਆਂ, ਇਹ ਲੋਕਾਂ ਦੇ ਧਿਆਨ ਵਿੱਚ ਹੈ। ਜੇ ਮਾੜਾ ਮੋਟਾ ਨਹੀਂ ਹੋਣਗੀਆਂ, ਉਹ ਸਾਡੇ ਵਰਗੇ ਬੰਦੇ ਬੈਠੇ, ਅਸੀਂ ਆਉਣ ਵਾਲੇ ਸਮੇਂ 'ਚ ਐਕਸਪੋਜ਼ ਕਰਾਂਗੇ ਥਾਂ ਥਾਂ ਤੇ ਇਹਨਾਂ ਨੂੰ।
ਸਰ, ਜੋ ਕਿਸਾਨਾਂ ਤੇ ਤਸ਼ੱਦਦ ਹੋਇਆ, ਇੱਕ ਸ਼ਾਂਤਮਈ ਤਰੀਕੇ ਨਾਲ ਦਿੱਲੀ ਆਪਣਾ ਉਹ ਪ੍ਰਦਰਸ਼ਨ ਕਰਨ ਜਾ ਰਹੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਜਦੋਂ ਕਿ ਸੈਂਟਰ ਸਰਕਾਰ ਨੇ ਪਹਿਲਾਂ ਮੰਗਾਂ ਮੰਨੀਆਂ ਸੀਗੀਆਂ, ਉਸ ਤੋਂ ਬਾਅਦ ਮੁੱਕਰ ਗਏ। ਕਿਸਾਨਾਂ ਤੇ ਤਸ਼ੱਦਦ ਹੋਇਆ, ਕਿਸਾਨਾਂ ਦੇ ਸੱਟਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿਸਾਨ ਸ਼ਹੀਦ ਕੀਤੇ ਗਏ, ਬਾਰਡਰ ਵੀ ਇਸ ਤਰ੍ਹਾਂ ਬਣਾ ਦਿੱਤੇ ਗਏ ਜਿਸ ਤਰ੍ਹਾਂ ਕਿ ਕਿਸੇ ਪਾਕਿਸਤਾਨ ਦਾ ਬਾਰਡਰ ਬਣਿਆ ਹੋਵੇ।
ਹਾਂ ਬਿਲਕੁਲ, ਇਹ ਸਾਹਮਣੇ ਹਾਲਾਤ ਜਿਹੜੇ ਹੈਗੇ ਆ, ਇਹਦੇ ਪਿੱਛੇ ਨਾ ਇਹਦਾ ਇਲੈਕਸ਼ਨ ਟਾਈਮ ਵਿੱਚ ਇਹ ਆਉਣਾ, ਇਹ ਕੁਛ ਚੀਜ਼ਾਂ ਨੂੰ ਜਿਹੜਾ ਵੱਲ ਇਸ਼ਾਰੇ ਕਰਦਾ ਕਿ ਇਹ ਅੰਦੋਲਨ ਜਿਹੜਾ ਸੀਗਾ, ਇਹ ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਦਿਆਂ ਕਿ ਇਹ ਅੰਦੋਲਨ ਕੋਈ ਪੰਜਾਬ ਦਾ ਅੰਦੋਲਨ ਥੋੜ੍ਹਾ ਹੈਗਾ। ਇਹ ਅੰਦੋਲਨ ਤਾਂ ਜਿਹੜਾ ਹੈਗਾ ਅਨਾਜ ਤੇ ਕਬਜ਼ੇ ਦਾ ਕਾਰਪੋਰੇਟ ਦਾ, ਤੇ ਅਨਾਜ ਦਾ ਕਬਜ਼ੇ ਤਾਂ ਸਾਰੀ ਦੁਨੀਆ ਦਾ। ਹੁਣ ਫਰਾਂਸ ਵਿੱਚ, ਯੂਰਪ ਦੇ ਵਿੱਚ, ਇੰਗਲੈਂਡ, ਅਮਰੀਕਾ ਵਿੱਚ ਅਸੀਂ ਕਿਸਾਨ ਭੇਜੇ ਹੋਏ ਟਰੈਕਟਰ ਲੈ ਕੇ, ਉੱਥੇ ਵੀ ਤਾਂ ਫਿਰਦੇ ਆ ਨਾ। ਤਾਂ ਇਹ ਕਿਸਾਨ ਅੰਦੋਲਨ ਨੂੰ ਵੋਟਾਂ ਕਰਕੇ ਪੋਲਰਾਈਜੇਸ਼ਨ ਕਰਨ ਦੀ ਖਾਤਰ ਇੱਕ ਟਾਰਗੇਟ ਕੀਤਾ ਜਾ ਰਿਹਾ ਵੀ ਇਹ ਪੰਜਾਬ ਦਾ ਮੁੱਦਾ ਜਾਂ ਕਿ ਸਿੱਖਾਂ ਦਾ ਮੁੱਦਾ, ਇਸ ਤਰ੍ਹਾਂ ਦੀ ਰੰਗਤ ਦਿੱਤੀ ਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਮੈਂ ਬਿਲਕੁਲ ਤੁਸੀਂ ਕੁਐਸਚਨ ਕੀਤਾ ਤਾਂ ਮੈਂ ਬੇਨਤੀ ਕਰਦਾ ਹੁੰਦਾ ਔਰ ਮੈਂ ਕਹਿਣਾ ਚਾਹੂੰਗਾ ਲੋਕਾਂ ਨੂੰ ਜਾਗਣ ਵਾਸਤੇ ਵੀ ਇਹ ਇੱਕ ਹਰ ਇੱਕ ਬਸ਼ਿੰਦੇ ਦੀ, ਇਸ ਮੁਲਕ ਦੇ ਦੀ, ਇਸ ਧਰਤੀ ਦੇ ਹਰ ਇੱਕ ਬਸ਼ਿੰਦੇ ਦੀ ਲੜਾਈ ਹੈ, ਕਿਉਂਕਿ ਕਾਰਪੋਰੇਟ ਦਾ ਜਿਹੜਾ ਅਗਲਾ ਨਿਸ਼ਾਨਾ ਹੈਗਾ ਉਹ ਤੁਹਾਡੀ ਇਹ ਜਿਹੜਾ ਅਨਾਜ ਭੰਡਾਰ ਨੇ, ਤੁਹਾਡਾ ਖਾਦ, ਅੰਨ ਖਾਦ ਹੈ। ਜੇ ਤੁਸੀਂ ਸਾਡੇ ਕੋਲ ਖਾਣ ਨੂੰ ਕੁਝ ਨਹੀਂ ਹੋਊਗਾ ਤੇ ਫਿਰ ਤਾਂ ਗੁਲਾਮੀ ਤੋਂ ਬਿਨਾਂ ਕੁਝ ਰਹਿ ਨਹੀਂ ਗਿਆ, ਬਾਕੀ ਹਰ ਚੀਜ਼ ਦਾ ਤਾਂ ਗੁਜ਼ਾਰਾ ਕਰ ਲਾਂਗੇ ਅਸੀਂ। ਤਾਂ ਇਹ ਜ਼ਮੀਨਾਂ ਜਿਹੜੀਆਂ ਸਾਡੇ ਕੋਲ ਹੈਗੀਆਂ, ਇਹ ਬਹੁਤ ਵੱਡੀ ਉਹਨਾਂ ਵਾਸਤੇ ਸਿਰਦਰਦੀ ਹੈ ਕਿ ਇਹਨਾਂ ਕੋਲ ਤਾਂ ਆਪਣੇ ਖਾਣ ਵਾਸਤੇ ਹੈਗਾ, ਇਹ ਕਿਵੇਂ ਗੁਲਾਮ ਬਣਾਏ ਜਾ ਸਕਦੇ ਆ। ਇਸੇ ਕਰਕੇ ਸਾਜ਼ਿਸ਼ਾਂ ਦੇ ਤਹਿਤ ਬੈਂਕਾਂ ਦੀਆਂ ਲਿਮਟਾਂ, ਹੋਰ ਲੋਨ ਦੇ ਕੇ ਖੇਤੀ ਨੂੰ ਜਿਹੜਾ ਘਾਟੇ ਦਾ ਸੌਦਾ ਇੱਕ ਬਣਵਾ ਕੇ ਇਹਦਾ ਇਸ ਤਰ੍ਹਾਂ ਦਾ ਮਾਹੌਲ ਬਣਾ ਛੱਡਿਆ ਕਿ ਲੋਕ ਜਿਹੜਾ ਖੇਤੀ ਤੋਂ ਡਰਨ ਲੱਗ ਪਏ ਆ। ਇਹ ਹਾਲਾਂਕਿ ਹਾਲਾਤ ਇਹ ਨਹੀਂ ਹੈਗੇ, ਪਰ ਇਹ ਬਣਾਏ ਗਏ ਆ, ਸਾਜ਼ਿਸ਼ਾਂ ਨਾਲ ਬਣਾਏ ਗਏ ਆ। ਜਿਹੜੀਆਂ ਨਸ਼ਿਆਂ 'ਤੇ ਮੈਂ ਗੱਲ ਕੀਤੀ ਸੀ, ਇਕੱਲੀ ਜਵਾਨੀ ਨਹੀਂ, ਸਾਡੀ ਧਰਤੀ ਨੂੰ ਵੀ ਲਾਇਆ ਇਹਨਾਂ ਨੇ, ਤਾਂ ਕਿ ਜਿਹੜੀ ਇਹਨਾਂ ਦੀ ਉਪਜ ਜਿਹੜੀ ਹੈਗੀ, ਜੇ ਪਹਿਲੀ ਗੱਲ ਤਾਂ ਹੋਵੇ ਨਾ, ਜੇ ਹੋਵੇ ਤਾਂ ਉਹ ਜ਼ਹਿਰਾਂ ਨਾਲ ਭਰੀ ਵੀ ਹੋਵੇ, ਤਾਂ ਕਿ ਜਿਹੜੇ ਇਹਨਾਂ ਦੇ ਅਗਲੇ ਮੋਟਿਵ ਹੈਗੇ ਆ ਉਹਨਾਂ ਜ਼ਹਿਰਾਂ ਨੂੰ ਵੇਚ ਕੇ, ਬਿਮਾਰੀਆਂ ਨੂੰ ਵੇਚ ਕੇ ਲੋਕਾਂ ਨੂੰ ਮਤਲਬ ਇਲਾਜਾਂ ਦੇ ਰੂਪ ਦੇ ਵਿੱਚ ਪੈਸਾ ਲੁੱਟਣਾ ਜੋ ਵੀ ਹੈਗਾ, ਉਹ ਸਾਰੇ ਪਾਰਟ ਨੇ। ਪਰ ਇਹ ਪੂਰੀ ਦਾ ਪੂਰਾ ਸਿਸਟਮ ਆਪਣੇ ਹੱਥ ਵਿੱਚ ਕਰਨਾ ਚਾਹੁੰਦੇ ਆ। ਇਸ ਕਰਕੇ ਸਾਰੀ ਦੁਨੀਆ ਨੂੰ ਜਾਗਣ ਦੀ ਲੋੜ ਹੈ। ਇੱਕ ਇਹ ਅੰਦੋਲਨ ਜਿਹੜਾ ਹੈਗਾ ਇਕੱਲੇ ਪੰਜਾਬ ਦਾ ਨਹੀਂ, ਇਕੱਲੇ ਸਿੱਖਾਂ ਦਾ ਨਹੀਂ, ਇਹ ਸਾਰੇ ਮੁਲਕ ਆਪਣੇ ਦਾ ਹੈਗਾ ਔਰ ਸਾਰੇ ਕਾਮਨ ਹੈਗਾ। ਇਸ ਕਰਕੇ ਇਹਦੇ ਵਾਸਤੇ ਜਿਹੜੀ ਇਹ ਜਾਗਰੂਕਤਾ, ਕਿਸਾਨ ਅੰਦੋਲਨ ਦੇ ਲੀਡਰਾਂ ਨੂੰ ਜ਼ਰੂਰ ਬੇਨਤੀ ਮੈਂ ਕਰਦਾ ਹੁੰਦਾ ਕਿ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਭਾਵੇਂ ਕੁਝ ਲੋਕ ਇਕੱਠੇ ਹੋ ਕੇ ਚਲੇ ਗਏ, ਬਾਕੀ ਲੋਕ ਜਿਹੜੇ ਸੱਜੇ ਖੱਬੇ ਉਹ ਆਪਣੀ ਆਪਣੇ ਤਰੀਕੇ ਨਾਲ ਚੱਲ ਰਹੇ ਆ। ਇਕੱਠੇ ਹੋਣ ਦੀ ਲੋੜ ਹੈ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੋਵੋਗੇ, ਓਨਾ ਚਿਰ ਜਿਹੜੇ ਲੋਕ ਹੈ ਠੱਗੇ ਵੀ ਮਹਿਸੂਸ ਕਰਦੇ ਆ। ਕਿਸੇ ਪਾਸੇ ਕਾਲ ਦੂਜੇ ਪਾਸੇ ਆ ਜਾਂਦੀ ਹੈ, ਉਹਨੂੰ ਉਧਰ ਨੂੰ ਭੱਜਦੇ ਆ, ਕੋਈ ਦੂਜੇ ਪਾਸੇ। ਇੱਕ ਇਹੀ ਲੋਕ ਇਕੱਠੇ ਹੋ ਕੇ ਸਾਰੇ ਮਤਲਬ ਸਾਰੀਆਂ ਜਥੇਬੰਦੀਆਂ 40 ਦੀਆਂ 40 ਹੈ ਜਾਂ ਤੋਂ ਵੱਧ ਗਈਆਂ ਹੁੰਦੀਆਂ, ਤੇ ਆਹ ਜਿਹੜਾ ਬਾਰਡਰ ਇਕੱਲਾ ਕਿਵੇਂ ਰੋਕ ਲੈਂਦਾ? ਜੇ ਲੱਖਾਂ ਲੋਕ ਇੱਥੇ ਇਕੱਠਾ ਗਿਆ ਹੁੰਦਾ ਤਾਂ ਖੇਤਾਂ ਵੀ ਚਲੇ ਜਾਣਾ ਸੀਗਾ। ਇਸ ਕਰਕੇ ਬਹੁਤ ਚੀਜ਼ਾਂ ਹੋਰ ਸੀ, ਮੈਂ ਅੱਗੇ ਵੀ ਗੱਲ ਕੀਤੀ ਹੈ, ਹੁਣ ਵੀ ਮੇਰੇ ਖਿਆਲ ਹੈ ਲੋਕ ਉੱਥੇ ਪਹੁੰਚਣੇ ਸ਼ੁਰੂ ਹੋਏ ਆ ਦਿੱਲੀ। ਤੋਂ ਇਹ ਅੰਦੋਲਨ ਜਿਹੜਾ ਹੈਗਾ ਇਹ ਬਹੁਤ ਵੱਡੀ ਗੱਲ ਹੈ, ਤੇ ਇਸ ਕਰਕੇ ਇਹਨਾਂ ਕੰਟੀਨਿਊ ਰਹਿਣਾ ਤੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਹੋਣ ਦੀ ਬਹੁਤ ਵੱਡੀ ਲੋੜ ਹੈ।
ਭਾਜਪਾ ਦੀ ਤੇ ਕਾਂਗਰਸ ਦੀ ਹੀ ਜੋ ਹੈ ਦੋ ਪਾਰਟੀਆਂ ਵੱਡੀਆਂ ਹਨ, ਕਿੰਨਾ ਦੀ ਸਰਕਾਰ ਤੁਹਾਨੂੰ ਲੱਗਦਾ ਹੈ ਕਿ ਬੈਟਰ ਕੰਮ ਕਰਦੀ ਰਹੀ? ਕਿਉਂਕਿ ਜਦੋਂ ਕਾਂਗਰਸ ਸਰਕਾਰ ਸੀ, ਸਿਲੰਡਰ ਦਾ ਰੇਟ 450 ਰੁਪਏ ਸੀਗਾ, ਅੱਜ 1100 ਰੁਪਇਆ ਹੋਇਆ ਪਿਆ। ਮਹਿੰਗਾਈ ਦੀ ਗੱਲ ਕੀਤੀ ਜਾਵੇ ਤਾਂ 2-3 ਗੁਣਾ ਮਹਿੰਗਾਈ ਵੀ ਜ਼ਿਆਦਾ ਵਧੀ ਹੈ ਜੀ।
ਦੇਖੋ, ਇਹਨਾਂ ਦੋਨਾਂ ਨੂੰ ਤੁਸੀਂ ਤੋਲ ਨਹੀਂ ਸਕਦੇ ਵੱਖੋ ਵੱਖਾ, ਕਿਉਂਕਿ ਸੈਂਟਰ ਦਾ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਕੇਂਦਰ ਦਾ ਪੰਜਾਬ ਨਾਲ ਵਤੀਰਾ ਹਮੇਸ਼ਾ ਹੀ ਨਾ ਪੱਖੀ ਜਾਂ ਮਤਰੇਈ ਮਾਂ ਵਾਲਾ ਰਿਹਾ। ਜਿਹੜੀਆਂ ਪਾਲਿਸੀਆਂ ਦਾ ਅੱਜ ਰੌਲਾ ਪਾਇਆ ਰਿਹਾ, ਜਿਹੜੀ ਆਹ ਆਪਾਂ ਕਹਿੰਦੇ ਕਿ ਮੈਂ ਤੁਹਾਨੂੰ ਗੱਲ ਕਰਕੇ ਹਟਿਆ ਵੀ ਕਾਰਪੋਰੇਟ ਨੇ ਕਬਜ਼ਾ ਕਰਨਾ ਸ਼ੁਰੂ ਕਰਤਾ ਜੇ, ਇਹ ਸਾਰਾ ਕੁਝ ਕਾਂਗਰਸ ਵੇਲੇ ਤਾਂ ਲਾਗੂ ਹੋਇਆ। ਕਾਂਗਰਸ ਦੇ ਜਿਹੜੇ ਉਹ 10 ਸਾਲ ਪਹਿਲੇ ਸੀਗੇ, ਉਹ ਸਾਰੇ ਦੇ ਸਾਰੇ ਨੀਂਹ ਰੱਖੀ ਹੋਈ ਹੈ ਉਹਨਾਂ ਦੀ। ਇਸ ਕਰਕੇ ਅੱਜ ਜੇ ਕੰਪਲੀਟ ਇੱਧਰ ਹੋਣ ਜਾ ਰਿਹਾ ਤੇ ਜੇ ਮੈਂ ਕੰਪੇਅਰ ਕਰਨਾ ਹੋਵੇ ਤਾਂ ਮੈਂ ਇਹਨੂੰ ਕਾਂਗਰਸ ਨੂੰ ਵੱਧ ਦੋਸ਼ੀ ਸਮਝਦਾ, ਕਿਉਂਕਿ ਨੀਂਹ ਕਿਹਨੇ ਰੱਖੀ ਹੈ? ਨਹੀਂ, ਕਾਂਗਰਸ ਨੇ ਨਾ। ਤਾਂ ਇਸ ਕਰਕੇ ਇਹ ਹੈ ਭਾਵੇਂ ਬੇਸ਼ੱਕ ਇਕੱਠੇ ਹੋ ਸਕਦਾ ਉਹਨਾਂ ਵਾਲੇ ਸਮੇਂ ਵਿੱਚ ਕੁਝ ਚੀਜ਼ਾਂ ਚੇਂਜਸ ਆਪਾਂ ਨੂੰ ਵੇਖਣ ਨੂੰ ਮਿਲਣ, ਪਰ ਹੁਣ ਤੱਕ ਦੀ ਜੇ ਆਪਾਂ ਗੱਲ ਕਰੀਏ ਤਾਂ ਦੋਨਾਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਪੰਜਾਬ ਨਾਲ ਕੋਈ ਲੇਖਾ ਦੇਖਾ ਬਹੁਤਾ ਰਿਹਾ ਨਹੀਂ, ਕਿਉਂਕਿ ਪੰਜਾਬ ਨੂੰ ਜੇ ਕੁਛ ਇਹਨੇ ਕੁਛ ਦੇਣਾ ਹੋਵੇ, ਕਿੱਡੇ ਕਿੱਡੇ ਪੈਕੇਜ, ਕਿੱਡੀ ਕਿੱਡੀ ਇੰਡਸਟਰੀਆਂ ਬਾਹਰਲੀਆਂ ਸਟੇਟਸ ਨੂੰ ਦਿੱਤੀਆਂ ਜਾ ਰਹੀਆਂ, ਪੰਜਾਬ ਨੂੰ ਕਦੇ ਕੁਛ ਨਹੀਂ ਦਿੱਤਾ ਗਿਆ। ਠੀਕ ਹੈ, ਸਾਡੇ ਗੁਆਂਢੀ ਹਿਮਾਚਲ ਨੂੰ ਕਿੰਨੀਆਂ ਫੈਸਿਲਿਟੀਜ਼ ਦਿੱਤੀਆਂ ਗਈਆਂ ਤੇ ਅੱਜ ਉਹ ਸੂਬਾ ਆਪਣੇ ਪੈਰਾਂ 'ਤੇ ਹੈ। ਸਾਨੂੰ ਤਾਂ ਫੈਸਿਲਿਟੀਆਂ ਉਲਟਾ ਲਈਆਂ ਗਈਆਂ, ਸਬਸਿਡੀਆਂ ਘਟਾਈਆਂ ਜਾ ਰਹੀਆਂ, ਹੋਰ ਬਹੁਤ ਚੀਜ਼ਾਂ ਖਤਮ ਕੀਤੀਆਂ ਜਾ ਰਹੀਆਂ ਤਾਂ ਕਿ ਕਿਸਾਨੀ ਸਾਡੀ ਨਸ਼ਟ ਹੋ ਜਾਏ। ਇੱਥੇ ਤਾਂ ਉਸ ਇੰਡਸਟਰੀ ਦੀ ਲੋੜ ਹੈ ਜਿਹੜੀ ਕਿ ਕਿਸਾਨੀ ਨਾਲ ਕੰਸਰਨਡ ਹੈ। ਹੁਣ ਕਣਕ ਤਾਂ ਸਾਡੇ ਪੈਦਾ ਹੁੰਦੀ ਹੈ, ਬਿਸਕੁਟ ਜਾਂ ਬਣਦੇ ਬੰਗਲੌਰ ਜਾ ਕੇ, ਇੱਥੇ ਇਹਨਾਂ ਨੇ ਕੈਮੀਕਲ ਫੈਕਟਰੀਆਂ ਲਾਈਆਂ ਹੋਈਆਂ। ਜਿਹੜੀ ਇੰਡਸਟਰੀ ਸਾਡੀ ਹੈਗੀ ਹੈ, ਸਾਡੀ ਇੰਡਸਟਰੀ ਖੇਤੀਬਾੜੀ ਹੈ, ਤਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਇੰਡਸਟਰੀ ਹੈ ਉਹ ਪੰਜਾਬ ਸਟੇਟ ਦੀ ਲੋੜ ਹੈ। ਨਹੀਂ ਕਿ ਅਸੀਂ ਇੰਡਸਟਰੀ ਦੇ ਖਿਲਾਫ ਹੈ, ਠੀਕ ਹੈ, ਇੰਡਸਟਰੀ ਹੋਣੀ ਚਾਹੀਦੀ ਹੈ, ਪਰ ਇੰਡਸਟਰੀ ਹੋਣੀ ਚਾਹੀਦੀ ਜਿਹੜੀ ਤੁਹਾਡੇ ਕੋਲ ਉਪਜ ਹੈ। ਅਸੀਂ ਜ਼ਹਿਰ ਜਿਹੜੇ ਹੈਗੇ ਕੈਮੀਕਲ ਇੱਥੇ ਪੈਦਾ ਕਰਕੇ ਉਹਦੀ ਕੀ ਵੈਲਿਊ? ਉਹਦੇ ਨਾਲ ਡਰੱਗ ਦਾ ਧੰਦਾ ਜਿਹੜਾ ਚਿੱਟੇ ਦਾ ਹੈਗਾ, ਉਹਦੀ ਬਹੁਤ ਵਧਾਵਾ ਮਿਲਿਆ। ਇੱਥੇ ਇਹੋ ਜਿਹੀਆਂ ਕੈਮੀਕਲ ਫੈਕਟਰੀਆਂ, ਜਿਵੇਂ ਜੀਰੇ ਵਾਲੀ ਫੈਕਟਰੀ 'ਤੇ 1.5 ਸਾਲ ਹੋ ਗਿਆ ਧਰਨਾ ਲੱਗੇ ਹੋਏ ਨੇ, ਉਹ ਸਾਰੀ ਕੈਮੀਕਲ ਫੈਕਟਰੀ ਸੀ, ਉਹ ਸਾਰੇ ਜ਼ਹਿਰ ਬਣਾ ਰਹੇ ਸੀਗੇ, ਉਹਨੂੰ ਮਿਕਸ ਕਰਕੇ ਅਗਾਂਹ ਚਿੱਟਾ ਬਣਦਾ। ਤੇ ਇਹ ਵਪਾਰ ਪੋਲੀਟੀਸ਼ੀਅਨਾਂ ਨੇ ਸਾਰਿਆਂ ਨੇ ਆਪਦੇ ਹੱਥਾਂ ਵਿੱਚ ਲਏ ਹੋਏ ਆ। ਤੋ ਇਹ ਕਰਕੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਬੜਾ ਭਿਅੰਕਰ ਹੈਗਾ ਜੇ ਪੰਜਾਬ ਦੇ ਲੋਕਾਂ ਨੂੰ ਜਾਗਰਤੀ ਨਾ ਆਈ। ਅਸੀਂ ਘੱਟੋ ਘੱਟ ਪੰਜਾਬ ਦੀ ਫਿਕਰ ਤਾਂ ਕਰੀਏ ਨਾ। ਤੋ ਇਹ ਜਿਹੜਾ ਹੈ ਬਹੁਤ ਅਵੇਅਰਨੈਸ ਦੀ ਲੋੜ ਹੈ। ਕਦੇ ਵੀ ਕਿਸੇ ਸੈਂਟਰ ਦੀ ਸਰਕਾਰ ਨੇ ਅਜੇ ਤੱਕ ਪੰਜਾਬ ਦੇ ਨਾਲ ਕੋਈ ਹਾਂ ਪੱਖੀ ਜਿਹੜਾ ਉਹ ਨਹੀਂ ਵੇਖਿਆ, ਪਰ ਜੇ ਮੈਂ ਵੱਧ ਘੱਟ ਦੀ ਗੱਲ ਕਰਨੀ ਹੋਵੇ ਤਾਂ ਨੀਹਾਂ ਜਿਹੜੀਆਂ ਕਾਂਗਰਸ ਦੀਆਂ ਚੁਣੀਆਂ ਹੋਈਆਂ।
ਸਰ, 2024 ਦੇ ਜੇ ਤੁਸੀਂ ਇਲੈਕਸ਼ਨ ਲੜਦੇ ਹੋ ਐਮਪੀ ਦੇ, ਤਾਂ ਕੀ ਕੀ ਮੁੱਦੇ ਲੈ ਕੇ ਜਾਓਗੇ? ਕੀ ਕੀ ਆਪਣੇ ਤੁਸੀਂ ਜੋ ਹੈ ਲੋਕਾਂ ਨਾਲ ਪ੍ਰੋਮਿਸ ਕਰੋਗੇ?
ਮੁੱਦਿਆਂ ਦੀ ਕੀ ਗਿਣਤੀ ਕਰੀਏ ਭਾਈ ਸਾਹਿਬ, ਹੈ ਹੀ ਮੁੱਦੇ। ਕੋਈ ਚੀਜ਼ ਹੋਈ ਹੋਵੇ ਠੀਕ ਹੈ। ਇਹਨਾਂ ਨੇ ਕਿੰਨੇ ਵਾਅਦੇ ਕਰਕੇ ਆਏ ਸੀਗੇ, ਹੁਣ ਅੱਜ ਇਹ ਇਸ਼ਤਿਹਾਰਬਾਜ਼ੀ ਤੋਂ ਇਲਾਵਾ ਕਿੱਥੇ ਹੈਗੇ ਹੈ? ਜਿੰਨੇ ਇਹਨਾਂ ਨੇ ਇਸ਼ਤਿਹਾਰ ਲਾਏ ਹੋਏ ਆ, ਠੀਕ ਹੈ, ਉਸ ਤੋਂ ਇਲਾਵਾ ਉਹ ਇਸ਼ਤਿਹਾਰ ਹੀ ਨਾ ਲਾਏ ਹੁੰਦੇ ਤਾਂ ਸ਼ਾਇਦ ਪੰਜਾਬ ਦਾ ਭਲਾ ਹੋ ਜਾਂਦਾ ਕੁਛ। ਇਹਨਾਂ ਨੇ ਐਡਵਰਟਾਈਜ਼ਮੈਂਟ ਇਕੱਲੀ ਇਹ ਨਹੀਂ ਕਿ ਆਪਣੇ ਪੰਜਾਬ ਦੇ ਵਿੱਚ ਹੈ, ਸਾਰੇ ਇੰਡੀਆ ਦੇ ਵਿੱਚ ਉਹ ਖਰਚਾ ਸਾਡੇ ਲੋਕਾਂ ਦਾ ਜਿਹੜਾ ਕਮਾਈ ਦਾ ਟੈਕਸਾਂ ਦਾ ਉਹ ਹੋ ਰਿਹਾ। ਤੋ ਇਹ ਸਾਰੇ ਹੀ ਮੁੱਦੇ ਉਵੇਂ ਦੇ ਉਵੇਂ ਖੜ੍ਹੇ ਆ। ਜਿਹੜੇ ਮਾਰੂ ਮੁੱਦੇ ਸਭ ਤੋਂ ਖਤਰਨਾਕ ਹੈ, ਕਰਪਸ਼ਨ ਹੈ, ਕਈ ਗੁਣਾ ਵਧੀ ਹੋਈ ਹੈ, ਨਸ਼ਿਆਂ ਦੀ ਗੱਲ ਅਸੀਂ ਰੋਜ਼ ਹੀ ਕਰਦੇ ਹਾਂ, ਬੇਰੁਜ਼ਗਾਰੀ ਹੈਗੀ ਹੈ, ਸਿਹਤ ਸੇਵਾਵਾਂ ਦਾ ਹਾਲਤ ਮਾੜਾ। ਹੁਣ ਗੱਲਾਂ ਕਰਦੇ ਵੀ ਸਿਹਤ ਸੇਵਾਵਾਂ ਜਿਹੜੀਆਂ ਅਸੀਂ ਫ੍ਰੀ ਕੀਤੀਆਂ ਜਾਂ ਦਵਾਈਆਂ, ਬਿਲਕੁਲ ਤੁਸੀਂ ਜਾ ਕੇ ਵੇਖੋ ਗਰਾਊਂਡ 'ਤੇ ਹਾਲ ਕੀ ਹੈ। ਲਾਈਨਾਂ ਲੱਗੀਆਂ ਹੋਈਆਂ ਜਿੱਥੇ ਦਵਾਈਆਂ ਦੀ ਇੱਕੋ ਦੁਕਾਨ ਇਹਨਾਂ ਨੇ ਕੋਈ ਸਿਵਲ ਹਸਪਤਾਲ ਦੀ ਹੈ ਤੇ ਬਾਹਰ ਜਿਹੜਾ ਹੈਗਾ ਉਹ ਲੋਕ ਲਾਈਨਾਂ ਲੈ ਲੈ ਕੇ ਮਾਮੂਲੀ ਥੋੜ੍ਹੇ ਜਿਹੇ ਬੰਦੇ ਨੂੰ ਦਵਾਈ ਮਿਲਦੀ ਹੈ, ਬਾਕੀ ਤਾਂ ਜਿਹੜਾ ਸਾਰਾ ਕੁਝ ਲੋਕਾਂ ਨੂੰ ਬਾਹਰੋਂ ਲੈਣਾ ਪੈ ਰਿਹਾ। ਇਹ ਉਹਨੂੰ ਪ੍ਰਾਪਤੀ ਦੱਸ ਰਹੇ ਆ ਵੀ ਇਸ ਤਰ੍ਹਾਂ ਕਰਕੇ ਵੇਖੋ ਜੀ, ਹੁਣ ਤਾਂ ਬਾਹਰਲੇ ਮੈਨੂੰ ਇਹਨਾਂ ਦਾ ਕੋਈ ਮੈਨੂੰ ਨਾਮ ਯਾਦ ਨਹੀਂ, ਕੋਈ ਬੁਲਾਰਾ ਬੋਲ ਰਿਹਾ ਸੀ ਕਿ ਹੁਣ ਜਿਹੜਾ ਮੈਡੀਕਲ ਸਟੋਰਾਂ ਵਾਲਿਆਂ ਦਾ ਧੰਦਾ ਜਿਹੜਾ ਹੈ ਜੋ ਘਟ ਗਿਆ ਹੈ ਇਹਦੇ ਕਰਕੇ, ਤੇ ਫਿਰ ਮੈਡੀਕਲ ਸਟੋਰ ਵਾਲੇ ਤੁਹਾਡੀਆਂ ਵੋਟਾਂ ਨਹੀਂ ਹੈਗੇ। ਤੁਸੀਂ ਕਿਸੇ ਚੀਜ਼ ਨੂੰ ਬੈਲੈਂਸ ਕਰਨਾ ਤਾਂ ਸਿੱਖੋ ਵੀ ਕਿਵੇਂ ਹੋਊਗਾ, ਉਹਦੀ ਸਹੀ ਵੰਡ ਤਾਂ ਸਿੱਖੋ। ਤੇ ਜਿਹੜੀਆਂ ਗੱਲਾਂ ਕਹਿਣ ਵਾਸਤੇ ਹੁਣ ਬਿਜਲੀ ਦੀ ਗੱਲ ਆਪਾਂ ਕਰ ਲੈਣੇ, ਇਹ ਰੌਲਾ ਪਾਉਂਦੇ ਬਿਜਲੀ ਫ੍ਰੀ ਦਿੱਤੀ ਹੈ। ਤੁਸੀਂ ਜਿਹੜਾ 65,000 66,000 ਦਾ ਕਰੋੜ ਕਰਜ਼ਾ ਚੁੱਕਿਆ, ਉਹ ਕਾਹਤੇ ਰੱਖਿਆ ਫਿਰ? ਜੇ ਕਰਜ਼ਾ ਤਾਂ ਅਸੀਂ ਦੇਣਾ ਤੇ ਬੱਲੇ ਬੱਲੇ ਤੁਹਾਡੀ ਬਿਜਲੀ ਫ੍ਰੀ ਹੈ। ਬਿਜਲੀ ਜਦੋਂ ਉਹਨੇ ਪਹਿਲੀ ਕਿਸ਼ਤ ਇਹਨਾਂ ਨੇ 750 ਜਾਂ 800 ਕਰੋੜ ਦੀ ਜਾਰੀ ਕੀਤੀ ਸੀ ਨਾ, ਉਹਤੇ 1200 ਕਰੋੜ ਕਰਜ਼ਾ ਚੱਕਿਆ ਸੀ, ਤਾਂ ਕਰਜ਼ਾ ਤੁਹਾਡੇ ਸਿਰ ਤੇ ਹੈ। ਤਾਂ ਇਹੋ ਜਿਹੀਆਂ ਮਤਲਬ ਜਿਹੜੀਆਂ ਪਿੱਠ ਛੁਰੇ ਜਿਹੜੇ ਮਾਰਦੇ ਆ ਜਿਹੜੇ ਨਾ, ਉਹ ਲੋਕਾਂ ਨੂੰ ਦਿਸਦੇ ਆ। ਹੁਣ ਕੁਛ ਫ੍ਰੀ ਨਹੀਂ ਹੈਗਾ। ਜਿਹੜੀ ਲੁੱਟ ਸੀਗੀ, ਜਿਹੜੀ 19,000 ਸਾਲਾਨਾ ਕਾਂਗਰਸ ਕਰ ਰਹੀ ਸੀ, ਉਹ ਹੁਣ ਇਹਨਾਂ ਨੇ ਲਾ ਲਓ 34,000 ਕਰ ਦਿੱਤੀ, ਉਦੋਂ ਡਬਲ ਦੇ ਨੇੜੇ ਵੱਧ ਗਏ ਸਾਲਾਨਾ ਦੇ ਹਿਸਾਬ ਨਾਲ। ਜੇ 68,000 ਦਾ ਕਰਜ਼ਾ, ਵੈਸੇ ਮੇਰਾ ਖਿਆਲ ਹੈ ਕਿ ਉਦੋਂ ਵੱਧ ਗਿਆ, ਇਹ ਪੁਰਾਣੀ ਫਿਗਰ ਸੀਗੀ, ਤੇ ਉਹ ਕਾਂਗਰਸ ਨਾਲੋਂ ਕਿਤੇ ਵੱਧ ਸਪੀਡ ਨਾਲ ਕਰਜ਼ਾ ਲੈ ਕੇ ਆਹ ਜਿਹੜੇ ਬੋਰਡ ਲਾ ਕੇ ਤੇ ਜਿਹੜਾ ਤੁਹਾਨੂੰ ਦੱਸਿਆ ਜਾ ਰਿਹਾ, ਇਹ ਆਪਦੇ ਘਰ ਭਰ ਰਹੇ ਆ। ਕੋਈ ਇੱਥੇ ਬਿਜਲੀ ਫ੍ਰੀ ਨਹੀਂ ਹੈਗੀ ਬਿਲਕੁਲ। ਉਹ ਸਾਡੇ ਟੈਕਸ ਜਿਹੜੇ ਪਹਿਲੀ ਗੱਲ ਤਾਂ ਉਹਦੇ ਵਿੱਚ ਕਿੰਨੇ ਦਾ ਬਿਜਲੀ ਦੇ ਬਿੱਲਾਂ 'ਚ ਆਉਂਦੇ ਆ, ਹੋਰ ਗਊ ਟੈਕਸ ਫਲਾਨਾ ਤੇ ਹਾਲਾਤ ਕੀ ਹੈਗੇ। ਪਰ ਉਹ ਜਿਹੜੇ ਜੇ ਕੋਈ ਸਬਸਿਡੀ ਆਪਾਂ ਨੂੰ ਦਿੱਤੀ ਜਾ ਰਹੀ ਜਾਂ ਘਟਾਈ, ਉਹ ਸਾਰਾ ਕਰਜ਼ਾ ਚੱਕ ਕੇ ਬੈਂਕਾਂ ਤੋਂ ਜਿਹੜਾ ਹੈਗਾ ਪੰਜਾਬ ਦੇ ਸਿਰ ਤੇ ਕਰਜ਼ਾ ਚੱਕ ਕੇ ਦਿੱਤਾ ਜਾ ਰਿਹਾ। ਇਹਨਾਂ ਵੱਲੋਂ, ਸਰਕਾਰ ਵੱਲੋਂ ਕੋਈ ਫੈਸਿਲਿਟੀ ਨਹੀਂ, ਕੋਈ ਟੈਕਸ ਕਲੈਕਸ਼ਨ ਉਵੇਂ ਨਹੀਂ ਹੈਗੀ ਜਿਹਦੇ ਨਾਲ ਕੋਈ ਪੰਜਾਬ ਦਾ ਰੈਵਨਿਊ ਵਧੇ। ਜਿਹੜੀਆਂ ਗੱਲਾਂ ਇਹ ਕਰਦੇ ਸੀ ਪੁਰਾਣੇ ਵੇਲੇ 'ਚ, ਉਹਦੇ 'ਚ ਕੁਛ ਵੀ ਨਹੀਂ ਹੋਇਆ। 54,000 ਕਰੋੜ ਦੀਆਂ ਗੱਲਾਂ ਕਰਦਾ ਸੀਗਾ, ਕਿੱਥੇ ਆ ਉਹ, ਕਿੱਥੇ ਇਕੱਠਾ ਕਰਕੇ ਵਿਖਾਵੇਗਾ? ਕੀ ਕੀਤਾ, ਕੀ ਪ੍ਰਾਪਤੀ ਕੀ ਹੈਗੀ ਹੈ? ਤਾਂ ਜਿਹੜੀਆਂ ਪ੍ਰਾਪਤੀਆਂ ਐਡਵਰਟਾਈਜ਼ਮੈਂਟ ਹੈ, ਕੋਈ ਇਹਨਾਂ ਨੇ ਫਸਲਾਂ ਦੇ ਮੁਆਵਜ਼ੇ ਜਿਹੜੇ ਹੈਗੇ ਕਿਸੇ ਨੂੰ ਨਹੀਂ ਮਿਲੇ ਬਿਲਕੁਲ। ਜਿਹੜੀ ਹੈਗੀ ਸਮਾਂ ਪਹਿਲਿਆਂ ਨਾਲੋਂ ਕਿਸੇ ਵੱਧ ਹੱਦ ਤੱਕ ਵੱਧ ਤਰੀਕੇ ਨਾਲ ਝੂਠਾਂ ਤੇ ਝੂਠਾਂ ਦੀ ਸਰਕਾਰ ਮੈਨੂੰ ਕਹਾਂਗਾ ਜਿਹੜੀ ਚੱਲ ਰਹੀ ਸਾਡੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਬਲਵਿੰਦਰ ਸਿੰਘ ਸੇਖੋਂ, ਸਾਬਕਾ ਡੀਐਸਪੀ, ਜਿਨ੍ਹਾਂ ਨੇ ਆਪਣੇ ਜੋ ਮੁੱਦੇ ਹਨ ਉਹ ਰੱਖੇ ਕਿ ਜੇ ਅਸੀਂ ਇਲੈਕਸ਼ਨ ਲੜਦੇ ਹਾਂ ਤਾਂ ਲੋਕਾਂ ਦੇ ਵਿੱਚ ਜੋ ਆਹ ਆਹ ਮੁੱਦੇ ਲੈ ਕੇ ਜਾਵਾਂਗੇ ਤੇ ਲੋਕਾਂ ਦੇ ਕੰਮ ਕਰਾਵਾਂਗੇ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਵੀ ਜੋ ਮੁੱਦੇ ਚੁੱਕੇ ਗਏ ਸੀ, ਉਹਨਾਂ ਚੋਂ ਕੋਈ ਵੀ ਮੁੱਦਾ ਨਹੀਂ ਪੂਰਾ ਹੋਇਆ। ਜੇਕਰ ਗੱਲ ਕੀਤੀ ਜਾਵੇ ਬਿਜਲੀ ਗਰੰਟੀ ਦੀ, ਤਾਂ ਉਹ ਵੀ ਕਰਜ਼ੇ ਚੱਕ ਚੱਕ ਕੇ ਉਹ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਲੋਕਾਂ ਦਾ ਪੈਸਾ ਲੋਕਾਂ ਤੇ ਲਗਾਇਆ ਜਾ ਰਿਹਾ ਤੇ ਵਾਹ ਵਾਹ ਆਪਣੀ ਖੱਟੀ ਜਾ ਰਹੀ ਹੈ। ਅਤੇ ਜੇਕਰ ਗੱਲ ਕੀਤੀ ਜਾਵੇ ਸਰਕਾਰੀ ਨੌਕਰੀਆਂ ਦੀ, 42,900 ਨੌਕਰੀਆਂ ਦੇਣ ਦੀ ਗੱਲ ਕੀਤੀ ਗਈ ਹੈ, ਤਾਂ ਉਹ ਵੀ ਕਿਤੇ ਨਾ ਕਿਤੇ ਝੂਠ ਦਾ ਪਲੰਦਾ ਹੈ, ਕਿਉਂਕਿ ਅਕਸਰ ਆਪਾਂ ਆਏ ਦਿਨ ਦੇਖਦੇ ਹਾਂ ਕਿ ਸੀਐਮ ਦੀ ਕੋਠੀ ਦੇ ਬਾਹਰ ਧਰਨੇ ਲੱਗਦੇ ਰਹਿੰਦੇ ਹਨ। ਜੇਕਰ ਸੈਂਟਰ ਦੀ ਗੱਲ ਕੀਤੀ ਜਾਵੇ ਤਾਂ ਸੈਂਟਰ ਸਰਕਾਰ ਨੂੰ ਵੀ ਇਹਨਾਂ ਨੇ ਭੰਡਿਆ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਹੈ ਜੋ ਕਿਸ ਨੂੰ ਆਪਣਾ ਉਮੀਦਵਾਰ ਚੁਣਦੀ ਹੈ। ਸੰਗਰੂਰ ਤੋਂ ਗੁਰਿੰਦਰ ਸਿੰਘ।